ਦੱਸ ਕਿ ਆਮ ਆਦਮੀ ਪਾਰਟੀ ਦੀ ਕਮੇਟੀ ਬਣੇ, ਪੈਸਾ ਆਵੇ, ਲੋਕਾਂ ਦੇ ਕੰਮ ਹੋਣ। ਮੈਨੂੰ ਦੱਸ ਕੀ ਹੈ? ਅੱਛਾ, ਫਿਰ ਦੂਜੀ ਗੱਲ ਹੈ, ਆਪਾਂ ਚੋਣ ਲੜੇ ਹਾਂ ਤਿੰਨ ਉਨੱਤੀ ਵਾਰਡਾਂ 'ਚ, ਕੱਲੀ ਕੱਲੇ ਵਾਰਡ ਜਾ ਕੇ ਮੈਂ ਕਿਹਾ ਵੀ ਜੇ ਕਾਂਗਰਸ ਨੂੰ ਪੂਰਾ ਫਤਵਾ ਮਿਲੂਗਾ ਤਾਂ ਮੇਰੀ ਜ਼ਿੰਮੇਵਾਰੀ ਹੈ ਕਮੇਟੀ ਚਲਾਉਣ ਦੀ, ਜਿੱਥੋਂ ਮਰਜ਼ੀ ਚਲਾਈ। ਕਿਹਾ ਕਿ ਨਹੀਂ ਕਿਹਾ? ਹਾਂਜੀ।
ਸਾਡੇ ਮੰਤਰੀ ਸਾਹਿਬ ਨੇ ਅੱਜ ਖੜੇ ਹੋ ਕੇ ਇੱਕ ਸਪੀਚ ਦਿੱਤੀ ਸੀ ਯਾਦਵਿੰਦਰਾ ਡ੍ਰੀਮ ਦੇ ਵਿੱਚ। ਉਹਨਾਂ ਨੇ ਕਿਹਾ ਸੀ ਵੀ ਜਿਹੜਾ ਪ੍ਰਧਾਨ ਦੇ ਨਾਲ ਜਾਂ ਪਾਰਟੀ ਦੇ ਨਾਲ ਨਹੀਂ ਚੱਲੂਗਾ, ਉਹਨੂੰ ਸਤਿ ਸ਼੍ਰੀ ਅਕਾਲ ਆ ਸਾਡੇ ਵੱਲੋਂ। ਪਰ ਮੈਂ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਮੰਤਰੀ ਸਾਹਿਬ, ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਆਓ, ਤੁਹਾਨੂੰ ਮੇਰੇ ਵਾਰਡ ਦੀਆਂ ਦੋ ਸੌ ਛਪੰਜਾ ਵੋਟਾਂ ਸਤਿ ਸ਼੍ਰੀ ਅਕਾਲ ਬੁਲਾਉਣਗੀਆਂ। ਇਹ ਗੱਲ ਯਾਦ ਰੱਖਿਓ, ਤੁਹਾਡੇ ਨਾਲ ਵਾਅਦਾ ਰਿਹਾ, ਖੜੂ ਉੱਥੇ ਵੀ ਹਰਮਨ ਹੀ ਆ ਕੇ ਮੂਹਰੇ।
ਆਪਣੀ ਪਾਰਟੀ 'ਚ ਜਿੱਥੇ ਰਹੇ ਉੱਥੇ ਉਹਨਾਂ ਨੇ ਕੰਮ ਕੀਤਾ। ਅੱਜ ਇਹਨਾਂ ਨੇ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਮੈਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਾਰੀ ਟੀਮ, ਚਾਹੇ ਜੱਸੀ ਲੌਂਗੋਵਾਲੇ ਜੀ ਉਸ ਵਾਰਡ 'ਚੋਂ ਹੈ ਤੇ ਚਾਹੇ ਸ਼ੰਮੀ ਜੀ ਉੱਥੋਂ ਵਾਰਡ 'ਚੋਂ ਹੈ, ਤੇ ਸਾਡੇ ਸਾਰੇ ਕਾਉਂਸਲਰਸ ਤੇ ਸਾਡੇ ਬਲਾਕ ਦੇ ਪ੍ਰਧਾਨ ਤੇ ਸਾਡੀ ਸਮੁੱਚੀ ਕਾਂਗਰਸ ਪਾਰਟੀ ਦੇ ਲੀ- ਲੀਡਰ ਸਾਹਿਬਾਨ ਉਰੇ ਹਾਜ਼ਰ ਹੈ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਪਾਰਟੀ ਦੇ ਵਿੱਚ ਇਹਨਾਂ ਦੀ ਸ- ਸਹਿਯੋਗ ਲਿੱਤਾ ਜਾਊਗਾ ਤਾਂ ਕਿ ਸਾਡੀ ਪਾਰਟੀ ਮਜ਼ਬੂਤ ਹੋ ਸਕੇ ਔਰ ਅਸੀਂ ਸਾਰੇ ਮਿਲ ਕੇ ਇਕੱਠੇ ਹੋ ਕੇ ਇੱਕ ਪਰਿਵਾਰ ਬਣ ਕੇ ਜਿਵੇਂ ਅਸੀਂ ਕੰਮ ਕਰਦੇ ਹਾਂ, ਅਸੀਂ ਉਵੇਂ ਕੰਮ ਕਰ ਸਕੀਏ। ਉਹਨਾਂ ਨੂੰ ਐਮਸੀ ਦਾ ਬਣਾ ਦਿਓ ਤਾਂ ਕਿ ਉਹ ਲੋਕ ਆਪਣੇ ਵਾਰਡ ਦੇ ਨਾਲ ਜੁੜੇ ਹੋਏ ਲੋਕਾਂ ਦੇ ਕੰਮਾਂ ਨੂੰ ਕਰ ਸਕਣ। ਪਰ ਲੇਕਿਨ ਅੱਜ ਉਹ ਚਾਰ ਮਹੀਨਿਆਂ ਬਾਅਦ ਜਦੋਂ ਅੱਜ ਚੋਣ ਹੋਈ ਹੈ, ਸਹੁੰ ਚੱਕ ਸਮਾਗਮ ਦੀ ਚੋਣ ਵੀ, ਪ੍ਰਧਾਨਗੀ ਦੀ ਚੋਣ ਵੀ, ਵਾਈਸ ਪ੍ਰਧਾਨਗੀ ਦੀ ਚੋਣ ਵੀ, ਸਭ ਦਾ ਏਜੰਡਾ ਇੱਕੋ ਹੀ ਕੱਢ ਕੇ ਉਹਨਾਂ ਨੇ ਅੱਜ ਇਹ ਕੰਮ ਕੀਤਾ ਹੈ। ਮਕਸਦ ਸਿਰਫ ਇੱਕੋ ਹੀ ਹੈ ਕਿ ਮਿਊਨਿਸਪਲ ਕਮੇਟੀ ਸ਼ਹਿਰ ਦੇ ਲੋਕਾਂ ਨੂੰ ਦੇ ਸਹੂਲਤਾਂ ਵਾਸਤੇ ਹੁੰਦੀ ਹੈ, ਲੋਕਾਂ ਨੂੰ ਸ਼ਹਿਰ ਦੇ ਵਿੱਚੋਂ ਸਹੂਲਤਾਂ ਮਿਲਣ। ਜਿਵੇਂ ਬੀਬਾ ਨੇ ਕਿਹਾ ਕਿ ਪਿਛਲੇ ਦੋ ਸਾਲਾਂ 'ਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੈਂ ਆਪਣੇ ਵਾਰਡ 'ਚ ਪੰਜ ਸੌ ਲਾਈਟ ਲਵਾਈ, ਜਿਹਚੋਂ ਚਾਰ ਸੌ ਮੈਂ ਆਪਣੀ ਜੇਬ 'ਚੋਂ ਲਵਾਈ ਤੇ ਮੈਂ ਇਹ ਕਿਹਾ ਕਿ ਪਾਰਟੀ ਨੇ ਲਵਾਈ।